3000 ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆ ਕੇ ਨਖਾਸ ਚੌਂਕ ਦੇ ਵਿੱਚ ਬੇਰਹਿਮੀ ਨਾਲ ਕਤਲ ਕੀਤਾ ਜਾਂਦਾ ਹੈ। ਜਿਹੜੇ 3000 ਸਿੱਖ ਲਾਹੌਰ ਦੇ ਵਿੱਚ ਲਿਜਾ ਕੇ ਸ਼ਹੀਦ ਕੀਤੇ ਗਏ, ਉਹਨਾਂ ਵਿੱਚ ਸਿੱਖ ਬੱਚੇ, ਬੀਬੀਆਂ ਤੇ ਬਜ਼ੁਰਗ ਵੀ ਸਨ। ਮੁੱਖ ਕਾਰਨ ਸੀ ਜਸਪਤ ਰਾਏ ਦੀ ਮੌਤ। ਜਸਪਤ ਰਾਏ ਐਮਨਾਬਾਦ ਦਾ ਫੌਜਦਾਰ ਸੀ। ਲਖਪਤ ਰਾਏ ਦੇ ਦੀਵਾਨ ਹੋਣ ਕਾਰਨ ਉਹ ਲੋਕਾਂ ਤੇ ਬੜਾ ਅੱਤ ਦਾ ਜ਼ੁਲਮ ਤੇ ਜ਼ੋਰ ਕਰ ਰਿਹਾ ਸੀ। ਮੁਸਲਮਾਨੀ ਲਸ਼ਕਰ ਇਹ ਜਾਣ ਕੇ ਕਿ ਸਿੱਖਾਂ ਦਾ ਤਾਂ ਨੁਕਸਾਨ ਹੀ ਬਹੁਤ ਹੋ ਗਿਆ, ਉਹ ਸੌਂ ਗਏ। ਉਧਰ ਸਰਦਾਰ ਜੱਸਾ ਸਿੰਘ, ਸੁੱਖਾ ਸਿੰਘ, ਕਪੂਰ ਸਿੰਘ, ਦਲੇਰ ਸਿੰਘ, ਭੋਮਾ ਸਿੰਘ, ਭਾਗ ਸਿੰਘ, ਜੈ ਸਿੰਘ ਆਦਿਕਾਂ ਨੇ ਗੁਰਮਤਾ ਕਰਕੇ ਆਵਾਜ਼ਾ ਦਿੱਤਾ, ਖਾਲਸਾ ਜੀ, ਵੈਰੀਆਂ ਨੂੰ ਹੱਥ ਦਿਖਾਉਣ ਦਾ ਹੁਣ ਵੇਲਾ ਹੈ, ਕਿਉਂਕਿ ਕੁਛ ਤਾਂ ਉਹਨਾਂ ਨੂੰ ਊਂਘ ਨੇ ਦੱਬਿਆ ਹੋਇਆ, ਕੁਛ ਤੁਸੀਂ ਚੱਲ ਦੱਬੋ। ਸਿੰਘਨ ਨਾਤਾ ਸ਼ਸਤਰਨ ਸੇ ਸਤਿਗੁਰੂ ਨੇ ਬਣਾਇਓ ਹੈ, ਇਨੀ ਕੀ ਕਿਰਪਾ ਜਹਾਂ ਬਿਰਾਜੇ ਸੋ ਤਖਤ ਬਣਾਇਓ ਹੈ। ਦੁਸ਼ਟ ਸੰਘਾਰ ਕੀਏ ਇਨੀ ਕੇ ਪ੍ਰਤਾਪ, ਪੰਥ ਕਾ ਪਰਚਮ ਊਚ ਝੁਲਾਇਓ ਹੈ। ਸਿੰਘਨ ਨਾਤਾ ਸ਼ਸਤਰਨ ਸੇ ਸਤਿਗੁਰੂ ਨੇ ਬਣਾਇਓ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਨੇਕਾਂ ਸ਼ਹੀਦੀਆਂ, ਅਨੇਕਾਂ ਜੰਗਾਂ ਅਤੇ ਘੱਲੂਘਾਰਿਆਂ ਨਾਲ ਭਰਿਆ ਪਿਆ ਹੈ। ਸਿੱਖ ਇਤਿਹਾਸ ਦੇ ਇਹਨਾਂ ਸੁਨਹਿਰੀ ਪੰਨਿਆਂ ਤੇ ਸਿੰਘਾਂ ਨੇ ਜੂਝਦਿਆਂ ਸ਼ਹੀਦੀ ਪਾਈ, ਸਿੰਘਾਂ ਨੇ ਸਬਰ ਤੇ ਸਿਦਕ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸ ਤਰ੍ਹਾਂ ਇਹ ਇਤਿਹਾਸ ਭਰਿਆ ਪਿਆ ਹੈ। ਇਸੇ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਤਿੰਨ ਮੁੱਖ ਘੱਲੂਘਾਰੇ ਹੋਏ। ਸਭ ਤੋਂ ਪਹਿਲਾ ਛੋਟਾ ਘੱਲੂਘਾਰਾ, ਜੋ ਕਿ 1746 ਦੇ ਵਿੱਚ ਹੁੰਦਾ ਹੈ। ਵੱਡਾ ਘੱਲੂਘਾਰਾ 1762 ਦੇ ਵਿੱਚ ਹੁੰਦਾ ਹੈ ਅਤੇ ਤੀਜਾ ਘੱਲੂਘਾਰਾ 1984 ਦੇ ਵਿੱਚ ਹੁੰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਛੋਟੇ ਘੱਲੂਘਾਰੇ ਦੀ ਜਾਂ ਸਭ ਤੋਂ ਪਹਿਲੇ ਘੱਲੂਘਾਰੇ ਦੀ, ਜੋ 1746 ਦੇ ਵਿੱਚ ਹੋਇਆ। 1746 ਦੇ ਵਿੱਚ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਲਾਹੌਰ ਦਾ ਸੂਬੇਦਾਰ ਯਹੀਆ ਖਾਨ ਉਸ ਦਾ ਮੁੰਡਾ ਹੁੰਦਾ ਹੈ। ਇਸ ਸਮੇਂ ਉਸ ਦਾ ਦੀਵਾਨ ਲਖਪਤ ਰਾਏ ਹੁੰਦਾ ਹੈ। ਲਖਪਤ ਰਾਏ ਦਾ ਭਰਾ ਜਸਪਤ ਰਾਏ ਐਮਨਾਬਾਦ ਦਾ ਫੌਜਦਾਰ ਹੁੰਦਾ ਹੈ। ਇਹ ਦੋਵੇਂ ਮੁੱਖ ਕਾਰਨ ਹੁੰਦੇ ਨੇ ਛੋਟੇ ਘੱਲੂਘਾਰੇ ਦੇ। ਇਹਨਾਂ ਕਾਰਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਸੀ ਜਸਪਤ ਰਾਏ ਦੀ ਮੌਤ।
ਛੋਟੇ ਘੱਲੂਘਾਰੇ ਸਮੇਂ 7000 ਦੇ ਕਰੀਬ ਸਿੱਖ ਸ਼ਹੀਦ ਹੁੰਦੇ ਨੇ। 3000 ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆ ਕੇ ਨਖਾਸ ਚੌਂਕ ਦੇ ਵਿੱਚ ਬੇਰਹਿਮੀ ਨਾਲ ਕਤਲ ਕੀਤਾ ਜਾਂਦਾ ਹੈ ਅਤੇ ਸਿੱਖਾਂ ਦੇ ਅਨੇਕਾਂ ਗ੍ਰੰਥ ਅਗਨ ਭੇਟ ਹੋ ਜਾਂਦੇ ਨੇ। ਛੋਟਾ ਘੱਲੂਘਾਰਾ ਇਸ ਨੂੰ ਇਸ ਕਾਰਨ ਨਹੀਂ ਕਿਹਾ ਜਾਂਦਾ ਕਿ ਇਹਦੇ ਸ਼ਹੀਦੀਆਂ ਘੱਟ ਹੋਈਆਂ ਨੇ। ਛੋਟਾ ਘੱਲੂਘਾਰਾ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਜੋ ਦੋ ਬਾਅਦ ਵਿੱਚ ਘੱਲੂਘਾਰੇ ਹੋਏ, ਉਹਨਾਂ ਨੂੰ ਮਿਲਾ ਕੇ ਇਸ ਦੇ ਵਿੱਚ ਤਕਰੀਬਨ ਘੱਟ ਸਿੰਘ ਸ਼ਹੀਦ ਹੋਏ, ਇਸ ਲਈ ਇਸ ਨੂੰ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਪਰ ਇਸ ਵਿੱਚ ਨੁਕਸਾਨ ਸਿੱਖਾਂ ਦਾ ਬਹੁਤ ਹੋਇਆ, ਅਨੇਕਾਂ ਸ਼ਹੀਦੀਆਂ ਹੋਈਆਂ, ਅਨੇਕਾਂ ਗ੍ਰੰਥ ਅਗਨ ਭੇਟ ਹੋ ਗਏ। ਜਿਹੜੇ 3000 ਸਿੱਖ ਲਾਹੌਰ ਦੇ ਵਿੱਚ ਲਿਜਾ ਕੇ ਸ਼ਹੀਦ ਕੀਤੇ ਗਏ, ਉਹਨਾਂ ਵਿੱਚ ਸਿੱਖ ਬੱਚੇ, ਬੀਬੀਆਂ ਤੇ ਬਜ਼ੁਰਗ ਵੀ ਸਨ, ਕਿਉਂਕਿ ਸਿੰਘ ਉਸ ਸਮੇਂ ਪਰਿਵਾਰਾਂ ਸਮੇਤ ਜੰਗਲਾਂ ਵਿੱਚ ਵਾਸ ਕਰ ਰਹੇ ਸਨ। ਛੋਟਾ ਘੱਲੂਘਾਰਾ ਹੁੰਦਾ ਹੈ ਕਾਹਨੂੰਵਾਨ ਦੇ ਛੰਭ 'ਚ। ਹੁਣ ਆਪਾਂ ਚੱਲਦੇ ਹਾਂ ਇਸ ਦੇ ਮੁੱਖ ਕਾਰਨ ਵੱਲ। ਮੁੱਖ ਕਾਰਨ ਸੀ ਜਸਪਤ ਰਾਏ ਦੀ ਮੌਤ। ਜਸਪਤ ਰਾਏ ਐਮਨਾਬਾਦ ਦਾ ਫੌਜਦਾਰ ਸੀ। ਲਖਪਤ ਰਾਏ ਦੇ ਦੀਵਾਨ ਹੋਣ ਕਾਰਨ ਉਹ ਲੋਕਾਂ ਤੇ ਬੜਾ ਅੱਤ ਦਾ ਜ਼ੁਲਮ ਤੇ ਜ਼ੋਰ ਕਰ ਰਿਹਾ ਸੀ, ਧੱਕੇ ਨਾਲ ਮਾਮਲੇ ਲੈ ਰਿਹਾ ਸੀ। ਸਿੰਘਾਂ ਨੂੰ, ਬੇਗੁਨਾਹ ਸਿੱਖਾਂ ਨੂੰ ਲਾਹੌਰ ਵਿੱਚੋਂ ਫੜ ਫੜ ਕੇ ਜਾਂ ਹੋਰ ਆਪਣੇ ਇਲਾਕੇ ਦੇ ਵਿੱਚੋਂ ਫੜ ਫੜ ਕੇ ਲਾਹੌਰ ਪੇਸ਼ ਕਰਵਾ ਕੇ ਉਹਨਾਂ ਦੀ ਸ਼ਹੀਦੀ ਕਰਵਾ ਰਿਹਾ ਸੀ। ਇਸੇ ਤਰ੍ਹਾਂ 1746 ਵਿਸਾਖ ਮਹੀਨੇ ਦੇ ਨੇੜੇ ਸਿੰਘਾਂ ਦੇ 2-3 ਜਥੇ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਰੁਕੇ ਹੋਏ ਸਨ। ਇਸ ਗੱਲ ਦਾ ਪਤਾ ਜਸਪਤ ਰਾਏ ਨੂੰ ਲੱਗਦਾ। ਜਸਪਤ ਰਾਏ ਨੂੰ ਪਤਾ ਲੱਗਦਾ ਤਾਂ ਉਹ ਸਿੰਘਾਂ ਨੂੰ ਸੁਨੇਹਾ ਘੱਲਦਾ ਕਿ ਤੁਸੀਂ ਇੱਥੋਂ ਚਲੇ ਜਾਓ, ਨਹੀਂ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਸਿੰਘ ਉਸ ਨੂੰ ਆਖਦੇ ਨੇ ਕਿ ਅਸੀਂ ਇੱਕ ਰਾਤ ਰੁਕਣਾ, ਗੁਰਦੁਆਰਾ ਸਾਹਿਬ ਅਸੀਂ ਭਜਨ ਬੰਦਗੀ ਕਰਨੀ ਹੈ ਤੇ ਸਵੇਰੇ ਵਿਸਾਖੀ ਦਾ ਇਸ਼ਨਾਨ ਕਰਕੇ ਅਸੀਂ ਇੱਥੋਂ ਚਲੇ ਜਾਣਾ। ਪਰ ਜਸਪਤ ਰਾਏ ਨਹੀਂ ਮੰਨਦਾ। ਜਸਪਤ ਰਾਏ ਆਪਣੇ ਸਿਪਾਹੀ ਭੇਜਦਾ ਕਿ ਸਿੰਘਾਂ ਨੂੰ ਇੱਥੋਂ ਉਠਾਓ। ਸਿੰਘ ਫੇਰ ਨਹੀਂ ਉੱਠਦੇ। ਫਿਰ ਜਸਪਤ ਰਾਏ ਆਪ ਤਕਰੀਬਨ 100 ਦੇ ਨੇੜੇ ਸਿਪਾਹੀ ਲਿਆ ਕੇ ਆਪ ਹਾਥੀ ਤੇ ਚੜ੍ਹ ਕੇ ਸਿੰਘਾਂ ਦੇ ਪਾਸ ਪਹੁੰਚਦਾ। ਸਿੰਘ ਉਸ ਨੂੰ ਫੇਰ ਕਹਿੰਦੇ ਨੇ ਕਿ ਅਸੀਂ ਲੜਨ ਨਹੀਂ ਆਏ, ਸਾਡਾ ਮਕਸਦ ਕੋਈ ਲੜਾਈ ਕਰਨਾ ਨਹੀਂ, ਅਸੀਂ ਇੱਥੇ ਭਜਨ ਬੰਦਗੀ ਕਰਨੀ ਹੈ, ਇੱਕ ਰਾਤ ਰੁਕਣਾ, ਰਸਦ ਪਾਣੀ ਛਕਣਾ ਤੇ ਸਵੇਰ ਨੂੰ ਅਸੀਂ ਇੱਥੋਂ ਵਿਸਾਖੀ ਦਾ ਇਸ਼ਨਾਨ ਕਰਕੇ ਚਲੇ ਜਾਣਾ। ਪਰ ਜਸਪਤ ਰਾਏ ਸਿੱਖਾਂ ਨੂੰ ਉਸ ਸਮੇਂ ਸਿੰਘਾਂ ਨੂੰ ਬੜੇ ਮੰਦੇ ਬੋਲ ਕਬੋਲ ਬੋਲਦਾ। ਸਿੰਘਾਂ ਨੂੰ ਕੁੱਤੇ ਤੱਕ ਆਖ ਦਿੰਦਾ, ਸਿੰਘਾਂ ਨੂੰ ਇਹ ਤੱਕ ਆਖ ਦਿੰਦਾ ਕਿ ਤੁਹਾਨੂੰ ਤਾਂ ਜੰਗਲਾਂ ਦੇ ਵਿੱਚ ਲੁਕਣਾ ਆਉਂਦਾ, ਲੜਨਾ ਤਾਂ ਤੁਹਾਨੂੰ ਆਉਂਦਾ ਹੀ ਨਹੀਂ। ਫਿਰ ਉਹ ਸਿੱਖ ਗੁਰੂ ਸਾਹਿਬਾਨਾਂ ਬਾਰੇ ਬਹੁਤ ਮੰਦੇ ਬੋਲ ਬੋਲਦਾ, ਸਿੱਖ ਧਰਮ ਬਾਰੇ ਮੰਦੇ ਬੋਲ ਬੋਲਦਾ ਤੇ ਸਿੱਖਾਂ ਦੇ ਕੇਸਾਂ ਬਾਰੇ ਬੜੀਆਂ ਭੈੜੀਆਂ ਟਿੱਪਣੀਆਂ ਕਰਦਾ ਹੈ। ਇਸ ਗੱਲ ਤੋਂ ਕ੍ਰੋਧ ਵਿੱਚ ਆ ਕੇ, ਇਸ ਗੱਲ ਤੋਂ ਰੋਹ ਵਿੱਚ ਆ ਕੇ ਸਰਦਾਰ ਚੜ੍ਹਤ ਸਿੰਘ ਉਸ ਨੂੰ ਵੰਗਾਰਦੇ ਨੇ। ਉਹ ਆਖਦੇ ਨੇ ਕਿ ਕਿਰਾੜਾ, ਕਿਉਂ ਤੂੰ ਆਪਣੀ ਮੌਤ ਨੂੰ ਵਾਜਾਂ ਮਾਰਦਾ ਹੈ? ਇਸ ਗੱਲ ਤੋਂ ਖਿਝਿਆ ਹੋਇਆ ਜਸਪਤ ਰਾਏ ਆਖਦਾ, ਸਿਪਾਹੀਆਂ ਨੂੰ ਹੁਕਮ ਦਿੰਦਾ ਕਿ ਇਸ ਨੂੰ ਗ੍ਰਿਫਤਾਰ ਕਰ ਲਓ। ਜਦੋਂ 5-6 ਸਿਪਾਹੀ ਅੱਗੇ ਆਉਂਦੇ ਆ ਤਾਂ ਇੱਕ ਪਲ ਦੇ ਵਿੱਚ ਹੀ ਸਰਦਾਰ ਚੜ੍ਹਤ ਸਿੰਘ ਉਹਨਾਂ ਨੂੰ ਪਾਰ ਬੁਲਾ ਦਿੰਦੇ ਨੇ। ਸਰਦਾਰ ਚੜ੍ਹਤ ਸਿੰਘ ਦੇ ਪਾਰ ਬੁਲਾਉਣ ਤੋਂ ਬਾਅਦ ਜਸਪਤ ਰਾਏ ਰੋਹ ਵਿੱਚ ਆ ਜਾਂਦਾ। ਉਸ ਨੂੰ ਆਪਣੀ ਸੈਨਾ ਤੇ ਬੜਾ ਮਾਣ ਹੁੰਦਾ ਤੇ ਉਹ ਸੈਨਾ ਨੂੰ ਹੱਲਾ ਕਰਨ ਲਈ ਆਖ ਦਿੰਦਾ। ਗਹਿ-ਗੱਚ ਮੁਕਾਬਲਾ ਹੁੰਦਾ, ਪਰ ਸਿੰਘ ਵੀ ਉਹਨਾਂ ਨੂੰ ਚੋਖਾ ਸਬਕ ਸਿਖਾਉਂਦੇ ਨੇ। ਉਹ ਦੱਸ ਦਿੰਦੇ ਨੇ ਕਿ ਸਿੰਘ ਜੰਗਲਾਂ ਵਿੱਚ ਵਾਸ ਕਰਦੇ ਵੀ, ਭੁੱਖੇ ਤਿਹਾਏ ਵੀ ਤੁਹਾਨੂੰ ਸਬਕ ਸਿਖਾ ਸਕਦੇ ਨੇ। ਇੰਨੇ ਵਿੱਚ ਇੱਕ ਸਿੰਘ ਜਿਸ ਦਾ ਨਾਂ ਸੀ ਨਿਬਾਹੂ ਸਿੰਘ, ਜਿਸ ਨੂੰ ਨਿਬਾਹੂ ਸਿੰਘ ਰੰਗਰੇਟਾ ਵੀ ਕਿਹਾ ਜਾਂਦਾ, ਉਹ ਦੁਸ਼ਮਣ ਨੂੰ ਚੀਰਦਾ ਹੋਇਆ ਜਸਪਤ ਰਾਏ ਦੇ ਹਾਥੀ ਦੇ ਨੇੜੇ ਪਹੁੰਚਦਾ। ਹਾਥੀ ਦੇ ਨੇੜੇ ਪਹੁੰਚ ਕੇ ਉਹ ਹਾਥੀ ਦੀ ਪੂੰਛ ਫੜ ਕੇ ਹਾਥੀ ਦੇ ਉੱਤੇ ਚੜ੍ਹ ਜਾਂਦਾ। ਇੰਨੇ ਚਿਰ ਨੂੰ ਮਹਾਵਤ ਨੂੰ ਕੁਝ ਪਤਾ ਲੱਗਦਾ, ਉਹ ਜਸਪਤ ਰਾਏ ਨੂੰ ਲਲਕਾਰਦਾ। ਜਸਪਤ ਰਾਏ ਨੂੰ ਲਲਕਾਰ ਕੇ ਉਹ ਉਹਦਾ ਸਿਰ ਝਟਕ ਦਿੰਦਾ ਤੇ ਸਿਰ ਲੈ ਕੇ ਉਹ ਚਲਿਆ ਜਾਂਦਾ। ਇਸ ਗੱਲ ਦਾ ਜਦੋਂ ਮੁਗਲ ਸੈਨਾ ਨੂੰ ਪਤਾ ਲੱਗਦਾ ਕਿ ਜਸਪਤ ਰਾਏ ਮਾਰਿਆ ਗਿਆ ਤਾਂ ਉਹ ਪਿੱਛੇ ਨੂੰ ਭੱਜਦੇ ਨੇ, ਪਰ ਸਿਰ ਜਸਪਤ ਰਾਏ ਦਾ ਸਿੰਘਾਂ ਕੋਲ ਹੀ ਹੁੰਦਾ। ਫਿਰ ਗੁਸਾਈ ਕਿਰਪਾ ਰਾਮ ਜੀ ਆਉਂਦੇ ਨੇ ਤੇ ਸਿੰਘਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਜਸਪਤ ਰਾਏ ਦਾ ਜਿਹੜਾ ਸਿਰ ਆ ਉਹ ਸਾਨੂੰ ਦੇ ਦਿਓ, ਅਸੀਂ ਇਸ ਦਾ ਸੰਸਕਾਰ ਕਰਨਾ। ਸਿੰਘ ਉਹਨਾਂ ਅੱਗੇ ਇੱਕ ਦੋ ਸ਼ਰਤਾਂ ਰੱਖਦੇ ਨੇ। ਉਹ ਸ਼ਰਤਾਂ ਇਹ ਸਨ ਕਿ ਪਹਿਲੀ ਗੱਲ ਤਾਂ ਪੰਥ ਖਾਲਸਾ ਨੂੰ 500 ਰੁਪਏ ਦਾ ਨਜ਼ਰਾਨਾ ਭੇਟ ਕਰੋ। ਦੂਜੀ ਗੱਲ ਇਹ ਕਿ ਗੁਰਦੁਆਰਾ ਰੋੜੀ ਸਾਹਿਬ ਦੀ ਅਸੀਂ ਪੱਕੀ ਇਮਾਰਤ ਬਣਵਾਉਣੀ ਆ, ਉਸ ਲਈ ਵੀ ਤੁਹਾਨੂੰ ਸੇਵਾ ਕਰਨੀ ਪੈਣੀ ਹੈ। ਇਹ ਕੋਈ ਲਾਲਚ ਵਸ ਗੱਲ ਨਹੀਂ ਸੀ, ਇਹ ਸਿਰਫ ਦੁਸ਼ਮਣ ਨੂੰ, ਵੈਰੀ ਨੂੰ ਉਸਦੀ ਔਕਾਤ ਦਿਖਾਉਣ ਦਾ ਇੱਕ ਤਰੀਕਾ ਸੀ। ਫਿਰ ਗੁਸਾਈ ਕਿਰਪਾ ਰਾਮ ਵੱਲੋਂ 500 ਰੁਪਇਆ ਨਜ਼ਰਾਨਾ ਭੇਟ ਕੀਤਾ ਜਾਂਦਾ। 500 ਰੁਪਇਆ ਨਜ਼ਰਾਨਾ ਭੇਟ ਕਰਨ ਤੋਂ ਬਾਅਦ ਉਹਨਾਂ ਨੂੰ ਜਸਪਤ ਰਾਏ ਦਾ ਸਿਰ ਦਿੱਤਾ ਜਾਂਦਾ ਤੇ ਗੁਸਾਈ ਕਿਰਪਾ ਰਾਮ ਫਿਰ ਉਹਦਾ ਸਿਰ ਲਿਜਾ ਕੇ ਬੱਦੋਕੇ ਅਗਨ ਭੇਟ ਕਰਦੇ ਆ। ਇਸ ਤਰ੍ਹਾਂ ਜਸਪਤ ਰਾਏ ਦੀ ਮੌਤ ਹੁੰਦੀ ਹੈ। ਜਸਪਤ ਰਾਏ ਦੀ ਮੌਤ ਦਾ ਪਤਾ ਜਦੋਂ ਲਖਪਤ ਰਾਏ ਨੂੰ ਲੱਗਦਾ ਹੈ, ਲਖਪਤ ਰਾਏ ਤਾਂ ਅੱਗ ਬਬੂਲਾ ਹੋ ਗਿਆ। ਹੁਣ ਸਿੰਘਾਂ ਤੇ ਤਾਂ ਪਹਿਲਾਂ ਹੀ ਬੜੇ ਤਸ਼ੱਦਦ ਹੋ ਰਹੇ ਸੀ, ਸਿੰਘ ਪਹਿਲਾਂ ਹੀ ਇਸੇ ਤਸ਼ੱਦਦ ਕਾਰਨ ਪਰਿਵਾਰਾਂ ਸਮੇਤ ਜੰਗਲਾਂ ਵਿੱਚ ਵਾਸ ਕਰ ਗਏ। ਇਸ ਤੋਂ ਪਰੇ ਵੀ ਕੋਈ ਜ਼ੁਲਮ ਦੀ ਹੱਦ ਹੋ ਸਕਦੀ ਸੀ? ਹਾਂ, ਲਖਪਤ ਰਾਏ ਨੇ ਜ਼ੁਲਮ ਦੀ ਹੱਦ ਕੀਤੀ। ਲਖਪਤ ਰਾਏ ਕ੍ਰੋਧ ਵਿੱਚ ਆਇਆ, ਨਵਾਬ ਸੂਬਾ ਲਾਹੌਰ ਕੋਲ ਯਹੀਆ ਖਾਨ ਕੋਲੇ ਗਿਆ, ਆਪਣੀ ਪੱਗ ਲਾਹ ਕੇ ਉਸਦੇ ਪੈਰਾਂ 'ਚ ਧਰਤੀ।
ਆਪਣੀ ਪੱਗ ਉਸਦੇ ਪੈਰਾਂ ਵਿੱਚ ਲਾਹ ਕੇ ਆਖਦਾ ਹੈ ਕਿ ਪੱਗ ਮੈਂ ਓਨਾ ਚਿਰ ਨਹੀਂ ਸਿਰ ਤੇ ਬੰਨ੍ਹਾਂਗਾ ਜਿੰਨਾ ਚਿਰ ਸਿੱਖਾਂ ਦਾ ਖੁਰਾ ਖੋਜ ਨਹੀਂ ਮਿਟਾ ਦਿੰਦਾ। ਤੇ ਪੱਗ ਸੂਬਾ ਲਾਹੌਰ ਨੂੰ ਕਹਿੰਦਾ, ਤੁਸੀਂ ਹੀ ਮੇਰੇ ਬੰਨੋਗੇ। ਹੁਣ ਅੰਨ੍ਹਾ ਕੀ ਭਾਲੇ ਦੋ ਅੱਖਾਂ। ਨਵਾਬ ਸੂਬਾ ਲਾਹੌਰ ਨੂੰ ਤਾਂ ਇਹ ਚਾਹੀਦਾ ਸੀ ਕਿ ਉਸ ਨੂੰ ਤਾਂ ਇਹ ਮੌਕਾ ਚਾਹੀਦਾ ਸੀ। ਸਿੱਖਾਂ ਨੂੰ, ਬੇਗੁਨਾਹ ਸਿੱਖਾਂ ਨੂੰ ਫੜ ਫੜ ਕੇ ਲਾਹੌਰ ਵਿੱਚੋਂ ਕਤਲ ਕੀਤਾ ਜਾਣ ਲੱਗਾ। ਉਹਨਾਂ ਦੇ ਪਿੰਡਾਂ ਪਿੰਡਾਂ, ਸ਼ਹਿਰਾਂ ਦੇ ਵਿੱਚੋਂ ਧਾਰਮਿਕ ਗ੍ਰੰਥ ਤੇ ਪੋਥੀਆਂ ਲੱਭ ਕੇ ਅਗਨ ਭੇਂਟ ਕੀਤੀਆਂ ਗਈਆਂ। ਉਸ ਸਮੇਂ ਕੁਝ ਹਿੰਦੂ ਲਖਪਤ ਰਾਏ ਕੋਲੇ ਦੂਜੇ ਦਿਨ ਪੁੱਜਦੇ ਆ ਤੇ ਉਸ ਨੂੰ ਆਖਦੇ ਨੇ, ਉਹਨਾਂ ਵਿੱਚ ਕਿਹੜੇ-ਕਿਹੜੇ ਹਿੰਦੂ ਸਨ ਜਿਨ੍ਹਾਂ ਨੇ ਲਖਪਤ ਰਾਏ ਨੂੰ ਸਿੱਖਾਂ ਤੇ ਜ਼ੁਲਮ ਨਾ ਕਰਨ ਦੀ ਬੇਨਤੀ ਕੀਤੀ। ਉਹ ਸਨ ਦੀਵਾਨ ਕੌੜਾ ਮੱਲ, ਜੋ ਬਾਅਦ ਵਿੱਚ ਪੰਥ ਵਿੱਚ ਮਿੱਠਾ ਮੱਲ ਦੇ ਨਾਂ ਨਾਲ ਵੀ ਜਾਣੇ ਜਾਣ ਲੱਗੇ, ਰਾਏ ਸੂਰਤ ਸਿੰਘ, ਲੱਛੀ ਰਾਮ ਚੌਧਰੀ, ਜਵਾਹਰ ਮੱਲ, ਪੰਡਤ ਸੁਰਤ ਰਾਮ ਆਦਿ ਬੜੇ ਆਦਮੀ ਲਖਪਤ ਰਾਏ ਪਾਸ ਗਏ। ਕਿਹਾ ਕਿ ਜੋ ਹੋਣਾ ਸੀ ਹੋਇਆ, ਹੁਣ ਉਹ ਇੰਜ ਨਾ ਕਰੇ। ਸਿੱਖ ਹਿੰਦੂ ਧਰਮ ਦੇ ਰਾਖੇ ਹਨ ਅਤੇ ਸਾਡੇ ਭਰਾ ਵੀ ਹਨ, ਉਹਨਾਂ ਤੇ ਜ਼ੁਲਮ ਕਰਨਾ ਆਪਾਂ ਨੂੰ ਸੋਭਦਾ ਨਹੀਂ। ਉਹਨਾਂ ਇਹ ਵੀ ਸਮਝਾਇਆ ਕਿ ਅੱਜ ਸੋਮਾਵਤੀ ਅਮਾਵਸ ਹੈ, ਕਿ ਜਿਹੜੇ ਸਿੱਖ ਤੂੰ ਜਲਾਦਾਂ ਪਾਸ ਕਤਲ ਕਰਨ ਲਈ ਦਿੱਤੇ ਨੇ, ਉਹ ਇਹਨਾਂ ਨੂੰ ਕਤਲ ਨਾ ਕਰੇ। ਪਰ ਲਖਪਤ ਰਾਏ ਦੇ ਕੰਨ ਤੇ ਜੂੰ ਤੱਕ ਨਾ ਸਰਕੀ। ਉਸਨੇ ਮਿਹਨਤ ਮਜ਼ਦੂਰੀ ਕਰਨ ਵਾਲੇ ਬੇਗੁਨਾਹ ਸਿੱਖ ਕਤਲ ਕੀਤੇ। ਸਾਰੇ ਦੇਸ਼ ਵਿੱਚੋਂ ਗੁਰੂ ਜੀ ਦੀ ਬਾਣੀ ਦੀਆਂ ਪੋਥੀਆਂ ਲੱਭ-ਲੱਭ ਕੇ ਅੱਗ ਦੀ ਭੇਟਾ ਕੀਤੀਆਂ। ਅਨੇਕਾਂ ਧਰਮਸ਼ਾਲਾ ਢਹਾ ਸੁੱਟੀਆਂ। ਅੰਮ੍ਰਿਤਸਰ ਸਰੋਵਰ ਮਿੱਟੀ ਨਾਲ ਪੂਰ ਕੇ ਉਸਦੇ ਖੇਤੀ ਬਿਜਵਾ ਦਿੱਤੀ ਅਤੇ ਇਹ ਢਿੰਡੋਰਾ ਪਟਵਾ ਦਿੱਤਾ ਕਿ ਜੋ ਵੀ ਆਪਣੇ ਆਪ ਨੂੰ ਗੁਰੂ ਦਾ ਸਿੱਖ ਅਖਵਾਏਗਾ, ਉਹ ਸਜ਼ਾ ਪਾਵੇਗਾ। ਇੱਥੋਂ ਤੱਕ ਇਹ ਕਹਿ ਦਿੱਤਾ ਕਿ ਗੁੜ ਨੂੰ ਅੱਜ ਤੋਂ ਬਾਅਦ ਰੋੜੀ ਜਾਂ ਭੇਲੀ ਕਹਿਣਾ, ਕਿਉਂਕਿ ਗੁੜ ਕਹੇ ਤੋਂ ਗੁਰੂ ਯਾਦ ਆਉਂਦਾ ਇਹਨਾਂ ਨੂੰ। ਇੰਨੇ ਜ਼ੁਲਮ ਤੇ ਇੰਨੇ ਅੱਤਿਆਚਾਰ ਲਖਪਤ ਰਾਏ ਨੇ ਕ੍ਰੋਧ ਵਿੱਚ ਆ ਕੇ ਤੇ ਸੱਤਾ ਦੇ ਹੰਕਾਰ ਵਿੱਚ ਆ ਕੇ ਇੱਕ ਬਹਾਨਾ ਲੱਭ ਕੇ ਸਿੱਖਾਂ ਦੇ ਕਤਲ ਕੀਤੇ, ਸਿੱਖਾਂ ਤੇ ਅੱਤ ਦਾ ਜ਼ੁਲਮ ਢਾਇਆ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਸ ਨੂੰ ਸਬਰ ਨਹੀਂ ਆਇਆ। ਫਿਰ ਉਹ ਇਲਾਕੇ ਦੇ ਸਾਰੇ ਜਿਹੜੇ ਮੁਗਲ ਹਕੂਮਤ ਦੇ ਮੁਸਲਮਾਨ ਸਨ, ਮੁਗਲ ਸੈਨਾ ਸੀ, ਇਹਨਾਂ ਨੂੰ ਲੈ ਕੇ ਸਿੱਖਾਂ ਤੇ ਚੜ੍ਹ ਪਿਆ।
ਜਦੋਂ ਸਿੰਘਾਂ ਤੇ ਇਹਨੇ ਚੜ੍ਹਾਈ ਕੀਤੀ, ਢੋਲ ਨਗਾਰੇ ਵਜਵਾ ਕੇ ਇਹ ਐਲਾਨ ਕਰਕੇ ਸਿੱਖਾਂ ਤੇ ਚੜ੍ਹਿਆ ਤੇ ਤਕਰੀਬਨ ਇਹ ਕਿਹਾ ਜਾਂਦਾ 8-10 ਕੋਹ ਦੇ ਵਿੱਚ ਫੌਜ ਨੇ ਚਾਲਾ ਪਾ ਦਿੱਤਾ। ਫੌਜ ਨੇ ਚਾਲਾ ਪਾਇਆ। ਉਸ ਸਮੇਂ ਸਭ ਸਿੰਘ ਗੁਰਮਤਾ ਕਰਕੇ ਕਾਹਨੂੰਵਾਨ ਦੇ ਛੰਬ ਵਿੱਚ ਪੜਾਅ ਕਰੀ ਬੈਠੇ ਸਨ। ਇਸ ਸਮੇਂ ਉਸ ਦਲ ਦੀ ਗਿਣਤੀ ਤਕਰੀਬਨ 15,000 ਦੇ ਕਰੀਬ ਸੀ। ਹੁਣ ਲਖਪਤ ਰਾਏ ਨੇ ਕਾਹਨੂੰਵਾਨ ਦੇ ਛੰਬ ਦੇ ਨੇੜੇ ਹਮਲਾ ਕਰਤਾ। ਸਿੰਘ ਤਾਂ ਜੰਗਲਾਂ ਦੇ, ਕੰਡਿਆਲੀ ਝਾੜੀਆਂ ਦੇ, ਸਾਰਿਆਂ ਦੇ ਇਹ ਜਾਣੂ ਸਨ। ਉਹ ਅੰਦਰੋਂ ਹਮਲਾ ਕਰਦੇ ਰਹੇ ਤੇ ਇਹ ਬਾਹਰੋਂ ਹਮਲਾ ਕਰਦੇ ਰਹੇ, ਪਰ ਇਹ ਸੈਨਾ ਜਾਂ ਲਖਪਤ ਰਾਏ ਉਹ ਨਹੀਂ, ਇਹ ਜੰਗਲਾਂ ਦੇ ਭੇਤੀ ਨਹੀਂ ਸੀ, ਇਸ ਲਈ ਉਹ ਅੰਦਰ ਨਹੀਂ ਸੀ ਵੜ ਸਕਦੇ ਛੰਭਾਂ ਦੇ ਵਿੱਚ। ਤਾਂ ਉਹ ਬਾਹਰੋਂ ਹਮਲਾ ਕਰੀ ਰੱਖਿਆ, 3 ਮਹੀਨੇ ਘੇਰਾ ਕੱਤੀ ਰੱਖਿਆ। ਹੁਣ ਤੁਸੀਂ ਇਹ ਸੋਚੋ ਵੀ ਸਿੱਖਾਂ ਨੇ ਕਿੰਨੇ ਜ਼ੁਲਮ ਸਹੇ, ਆਪਣੇ ਪੁਰਖਿਆਂ ਨੇ ਕਿੰਨੇ ਜ਼ੁਲਮ ਸਹੇ। ਆਪਣੇ ਪੁਰਖਿਆਂ ਨੇ ਤਨ ਤੇ ਕੱਪੜਾ ਨਹੀਂ, ਕੋਲ ਖਾਣ ਨੂੰ ਰਾਸ਼ਨ ਨਹੀਂ, ਪੈਣ ਨੂੰ ਜਗ੍ਹਾ ਨਹੀਂ। ਉਹਨਾਂ ਨੇ ਕਿੰਨੇ ਜ਼ੁਲਮ ਸਹਿ ਕੇ ਵੀ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ, ਆਪਣਾ ਹਮ ਰਾਖਤ ਪਾਤਸ਼ਾਹੀ ਦਾਅਵਾ ਨਹੀਂ ਛੱਡਿਆ। ਉਹ ਸਦਾ ਆਪਣੇ ਗੁਰੂ ਦੇ ਕਹੇ ਬਚਨਾਂ ਤੇ ਅਡੋਲ ਤੇ ਅਟੱਲ ਰਹੇ। ਬੜਾ ਫਰਕ ਹੈ ਉਹਨਾਂ ਪੁਰਾਤਨ ਸਾਡੇ ਪੁਰਖਿਆਂ ਦੇ ਵਿੱਚ ਤੇ ਸਾਡੇ ਵਿੱਚ। ਅਸੀਂ ਤਾਂ ਥੋੜ੍ਹੀ ਜਿਹੀ ਗੱਲ ਤੇ ਡੋਲ ਜਾਂਦੇ ਹਾਂ, ਅਸੀਂ ਤਾਂ ਥੋੜ੍ਹੀ ਜਿਹੀ ਕੋਈ ਨਵਾਬੀ ਵਜ਼ੀਰੀ ਮਿਲੀ ਅਸੀਂ ਡੋਲ ਜਾਂਦੇ ਹਾਂ, ਪਰ ਉਹ ਸਿੱਖ ਆਪਣੇ ਸਿਦਕ ਤੇ ਅਟੱਲ ਤੇ ਅਡੋਲ ਰਹੇ। ਇੰਨੇ ਜ਼ੁਲਮ ਸਹਿਣ ਤੋਂ ਬਾਅਦ ਵੀ ਉਹਨਾਂ ਕੋਲੇ ਕੋਈ ਜੰਗੀ ਸਮਾਨ ਨਹੀਂ ਸੀ, ਉਹ ਭੁੱਖੇ ਤਿਹਾਏ ਸੀ ਤੇ ਉਹ ਗੁਰਮਤਾ ਕਰਕੇ ਇੱਕ ਪਾਸੇ ਨਿਕਲ ਗਏ। ਬੜੀ ਭਾਰੀ ਲੜਾਈ ਹੋਈ, ਓੜਕ ਦੋਨਾਂ ਪਾਸੇ ਬੜਾ ਭਾਰੀ ਨੁਕਸਾਨ ਹੋਇਆ। ਸਿੰਘਾਂ ਨੇ ਗੁਰਮਤਾ ਕੀਤਾ ਕਿ ਜੰਗ ਦੇ 2.5 ਫੱਟ ਹੁੰਦੇ ਨੇ। ਇੱਕ ਫੱਟ ਹੁੰਦਾ ਨੱਠ ਜਾਣਾ, ਦੂਜਾ ਫੱਟ ਹੁੰਦਾ ਮਿਲ ਜਾਣਾ ਤੇ ਅੱਧਾ ਫੱਟ ਹੁੰਦਾ ਮਰ ਜਾਣਾ। ਸੋ ਸਿੰਘ ਗੁਰਮਤਾ ਕਰਕੇ ਪਹਾੜਾਂ ਵਾਲੇ ਪਾਸੇ ਨੂੰ ਤੁਰ ਪਏ। ਉਧਰੋਂ ਲਾਹੌਰ ਦਰਬਾਰ ਤੋਂ ਸ਼ਾਹੀ ਫਰਮਾਨ ਲੈ ਕੇ ਪਹਾੜੀ ਰਾਜੇ ਸਿੰਘਾਂ ਦੇ ਵਿਰੋਧ ਵਿੱਚ ਖੜ੍ਹ ਗਏ ਸੈਨਾ ਲੈ ਕੇ। ਦੂਜੇ ਪਾਸੇ ਬਿਆਸ ਦਰਿਆ ਚੜ੍ਹ ਰਿਹਾ ਸੀ। ਇਸ ਤਰ੍ਹਾਂ ਸਿੰਘ ਬਿਆਸ ਦਰਿਆ ਤੇ ਪਹਾੜੀ ਰਾਜਿਆਂ ਦੇ ਵਿਚਾਲੇ ਆ ਗਏ। ਪਿੱਛਿਓਂ ਲਖਪਤ ਰਾਏ ਤੁਰਕ ਫੌਜ ਲੈ ਕੇ ਗੋਲੀ ਵਰ੍ਹਾ ਰਿਹਾ ਸੀ। ਉਧਰੋਂ ਪਿਆਸ ਤੇ ਜੇਠ ਦੀ ਧੁੱਪ ਬਹੁਤ ਵਿਆਕੁਲ ਕਰ ਰਹੀ ਸੀ।
ਅਨੇਕ ਸਿੰਘਾਂ ਨੇ ਬਿਆਸ ਦਰਿਆ ਵਿੱਚ ਘੋੜੇ ਸੁੱਟੇ, ਇੱਥੋਂ ਤੱਕ ਕਿ ਗੁਰਦਿਆਲ ਸਿੰਘ ਡੱਲੇਵਾਲੀਆ ਇਸੇ ਬਿਆਸ ਦਰਿਆ ਦੀ ਭੇਂਟ ਚੜ੍ਹ ਗਏ, ਉਹਨਾਂ ਦੀ ਸ਼ਹਾਦਤ ਹੋਈ। ਨਵਾਬ ਕਪੂਰ ਸਿੰਘ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਜੰਗ ਵਿੱਚ ਜੂਝ ਕੇ ਮਰਨਾ ਚੰਗਾ ਜਾਣਿਆ। ਉਹਨਾਂ ਨੇ ਸਿੰਘਾਂ ਨੂੰ ਵੰਗਾਰਿਆ। ਸਿੰਘਾਂ ਨੇ ਆਪਣੇ ਜਥੇਦਾਰਾਂ ਦੀ ਲਲਕਾਰ ਸੁਣ ਕੇ ਉਹਨਾਂ ਭੁੱਖੇ ਤਿਹਾਇਆਂ ਦੇ ਵਿੱਚ ਵੀ ਜੋਸ਼ ਆ ਗਿਆ। ਉਹ ਭੁੱਖੇ ਤਿਹਾਏ ਦੁਸ਼ਮਣ ਤੇ ਭੁੱਖੇ ਸ਼ੇਰਾਂ ਦੀ ਤਰ੍ਹਾਂ ਝਪਟ ਪਏ। ਉਹ ਇਸ ਤਰ੍ਹਾਂ ਝਪਟੇ ਕਿ ਮੁਗਲਾਂ ਨੂੰ ਪਤਾ ਹੀ ਨਾ ਲੱਗਾ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੋ ਗਿਆ। ਇਸ ਲਖਪਤ ਰਾਏ ਦੀ ਫੌਜ ਦੇ ਵਿੱਚ ਨਾਮੀ ਤੇ ਪ੍ਰਸਿੱਧ ਮੁਗਲ ਸਨ, ਜਿਨ੍ਹਾਂ ਵਿੱਚ ਜਸਪਤ ਰਾਏ ਦਾ ਬੇਟਾ ਹਰਭਜ ਰਾਏ ਤੇ ਵਿਜੈ ਖਾਂ ਦਾ ਬੇਟਾ ਨਾਹਰ ਖਾਂ, ਸੈਫ ਅਲੀ ਖਾਂ ਫੌਜਦਾਰ, ਕਰਮ ਬਖਸ਼ ਨਵਾਬ ਰਸੂਲ ਨਗਰੀਆ, ਮਿਰਜ਼ਾ ਹਿੰਮਤ ਬੇਗ ਆਦਿ ਬਹੁਤ ਮੁਗਲ ਨਾਮੀ ਪ੍ਰਸਿੱਧ ਸਨ। ਉਹ ਬਹੁਤ ਲੜੇ, ਪਰ ਸਿੰਘ ਨਾ ਰੁਕੇ। ਸਿੰਘ ਜੂਝਦਿਆਂ ਅੱਗੇ ਵਧਦੇ ਰਹੇ। ਇਸ ਜੰਗ ਦੇ ਵਿੱਚ ਫੌਜਦਾਰ ਹਰਭਜ ਰਾਏ, ਜਸਪਤ ਰਾਏ ਦਾ ਬੇਟਾ ਨਾਹਰ ਖਾਂ, ਕਰਮ ਬਖਸ਼, ਅਸਗਰ ਖਾਂ ਆਦਿ ਬਹੁਤ ਨਾਮੀ ਗ੍ਰਾਮੀ ਮੁਗਲ ਫੌਜ ਵੱਲੋਂ ਮਾਰੇ ਗਏ ਅਤੇ ਸਿੰਘਾਂ ਦੇ ਇਹ ਤਿੰਨ ਪਹਿਰ ਘੇਰੇ ਦੇ ਵਿੱਚ ਸਿੰਘਾਂ ਦੇ ਸਿਰ ਬਹੁਤ ਭਾਰੀ ਜੰਗ ਵਰਸਿਆ ਤੇ ਸਿੰਘਾਂ ਨੇ ਵੀ ਇਸ ਜੰਗ ਨੂੰ ਬੜੀ ਬਹਾਦਰੀ ਨਾਲ ਲੜਿਆ ਤੇ ਉਹਨਾਂ ਨੂੰ ਚੰਗਾ ਸਬਕ ਸਿਖਾਇਆ। ਭੁੱਖੇ ਤਿਹਾਇਆਂ ਨੇ ਜੰਗੀ ਸਾਜ਼ੋ ਸਮਾਨ ਘੱਟ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਨੂੰ ਬਹੁਤ ਚੰਗਾ ਸਬਕ ਸਿਖਾਇਆ। ਇਸ ਛੋਟੇ ਘੱਲੂਘਾਰੇ ਜਾਂ ਪਹਿਲੇ ਘੱਲੂਘਾਰੇ ਦੇ ਵਿੱਚ 3000 ਸਿੱਖ ਗ੍ਰਿਫਤਾਰ ਹੋਏ, ਜਿਨ੍ਹਾਂ ਵਿੱਚ ਸਿੱਖ ਬੀਬੀਆਂ, ਬੱਚੇ, ਬਜ਼ੁਰਗ ਸਨ। ਉਹਨਾਂ ਨੂੰ ਨਖਾਸ ਚੌਂਕ ਦੇ ਵਿੱਚ ਬੇਰਹਿਮੀ ਨਾਲ ਕਤਲ ਕੀਤਾ ਗਿਆ। 7000 ਸਿੱਖ ਕਾਹਨੂੰਵਾਨ ਦੇ ਛੰਬ ਦੇ ਵਿੱਚ ਸ਼ਹੀਦ ਹੋਇਆ ਅਤੇ ਬਹੁਤ ਸਾਰੇ ਗ੍ਰੰਥ ਤੇ ਪੋਥੀਆਂ ਅਗਨ ਭੇਟ ਹੋ ਗਏ, ਦਰਿਆ ਬਿਆਸ ਦੇ ਵਿੱਚ ਰੁੜ੍ਹ ਗਏ। ਇਸ ਤਰ੍ਹਾਂ ਇਸ ਪਹਿਲੇ ਘੱਲੂਘਾਰੇ ਜਾਂ ਛੋਟੇ ਘੱਲੂਘਾਰੇ ਵਿੱਚ ਸਿੱਖਾਂ ਦਾ ਨੁਕਸਾਨ ਤਾਂ ਹੋਇਆ, ਪਰ ਸਿੱਖ ਹਾਰੇ ਨਹੀਂ, ਸਿੱਖ ਫਿਰ ਵੀ ਟਿਕ ਕੇ ਨਹੀਂ ਬੈਠੇ। ਇੱਥੇ ਇੱਕ ਗੱਲ ਹੋਰ ਬੜੀ ਦੱਸਣਯੋਗ ਹੈ ਕਿ ਇਸ ਹੱਲੇ ਵਿੱਚ ਭਾਈ ਸੁੱਖਾ ਸਿੰਘ ਜੀ ਦੀ ਲੱਤ ਤੇ ਗੋਲੀ ਲੱਗੀ। ਭਾਈ ਸੁੱਖਾ ਸਿੰਘ ਜੀ ਦੀ ਲੱਤ ਵਿੱਚ ਗੋਲੀ ਲੱਗਣ ਦੇ ਬਾਵਜੂਦ ਵੀ ਭਾਈ ਸੁੱਖਾ ਸਿੰਘ ਨੇ ਇਸ ਜੰਗ ਦੇ ਅੰਤ ਤੱਕ ਲੜਾਈ ਲੜੀ ਅਤੇ ਜੂਝੇ। ਸਿੰਘ 3-4 ਕੋਹ ਅੱਗੇ ਲੰਘ ਗਏ, ਜਦ ਕਿ ਮੁਗਲ ਸੈਨਾ ਗਾੜ੍ਹੇ ਹਨੇਰੇ ਕਾਰਨ ਉੱਥੇ ਹੀ ਟਿਕੀ ਰਹੀ।
ਇੱਥੇ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਲਿਖਦੇ ਨੇ, ਮੁਸਲਮਾਨੀ ਲਸ਼ਕਰ ਤੇ ਉਹਨਾਂ ਦੇ ਪਹਿਰੂ ਸਿੰਘਾਂ ਬੰਨਿਓ ਬੇਖਟਕੇ ਹੋ ਕੇ ਸੌਂ ਗਏ। ਕਿ ਮੁਸਲਮਾਨੀ ਲਸ਼ਕਰ ਇਹ ਜਾਣ ਕੇ ਕਿ ਸਿੱਖਾਂ ਦਾ ਤਾਂ ਨੁਕਸਾਨ ਹੀ ਬਹੁਤ ਹੋ ਗਿਆ, ਉਹ ਸੌਂ ਗਏ। ਉਧਰ ਸਰਦਾਰ ਜੱਸਾ ਸਿੰਘ, ਸੁੱਖਾ ਸਿੰਘ, ਕਪੂਰ ਸਿੰਘ, ਦਲੇਰ ਸਿੰਘ, ਭੋਮਾ ਸਿੰਘ, ਭਾਗ ਸਿੰਘ, ਜੈ ਸਿੰਘ ਆਦਿਕਾਂ ਨੇ ਗੁਰਮਤਾ ਕਰਕੇ ਆਵਾਜ਼ਾ ਦਿੱਤਾ, ਖਾਲਸਾ ਜੀ, ਵੈਰੀਆਂ ਨੂੰ ਹੱਥ ਦਿਖਾਉਣ ਦਾ ਹੁਣ ਵੇਲਾ ਹੈ, ਕਿਉਂਕਿ ਕੁਛ ਤਾਂ ਉਹਨਾਂ ਨੂੰ ਊਂਘ ਨੇ ਦੱਬਿਆ ਹੋਇਆ, ਕੁਛ ਤੁਸੀਂ ਚੱਲ ਦੱਬੋ। ਇਹ ਗੱਲ ਸਾਰੇ ਖਾਲਸੇ ਨੇ ਮੰਨ ਲਈ ਤੇ ਫੜ ਵਾਂਗਾਂ ਲਈਆਂ। ਪੰਛੀ ਘੜੀ ਰਾਤ ਰਹਿੰਦੀ ਸੀ, ਧਾਵਾ ਕਰਕੇ ਦੁਸ਼ਮਣਾਂ ਉੱਤੇ ਜਾ ਪਏ। ਝਟਾਪਟ ਬੇਸ਼ੁਮਾਰਾਂ ਨੂੰ ਕੁੱਟ-ਕੁੱਟ ਸ਼ਸਤਰ ਬਸਤਰ ਚੰਗੇ ਘੋੜੇ ਲੈ ਕੇ ਤੁਰਕਾਂ ਦੇ ਮਸਾਲ ਮਤਾਬੀਆਂ ਜਗਾਉਂਦਿਆਂ ਨੂੰ ਜਿੱਥੋਂ ਤਾਈਂ ਹੱਥ ਮਾਰਿਆ ਗਿਆ ਮਾਰ ਕੇ ਮੁੜ ਪਏ। ਸ੍ਰੀ ਹਰਗੋਬਿੰਦਪੁਰ ਦੇ ਪਾਸੋਂ ਦੀ ਬਿਆਸਾ ਦਰਿਆ ਜਾ ਲੰਘੇ। ਜਦ ਪੇ ਮਲਾਹਾਂ ਨੇ ਬੇੜੀਆਂ ਖਿੱਚ ਲਈਆਂ ਤੇ ਪਿੱਛੋਂ ਸੈਨਾ ਲੈ ਕੇ ਲਖਪਤ ਰਾਏ ਵੀ ਆ ਪਹੁੰਚਿਆ ਸੀ। ਪਰ ਗੁਰੂ ਦੇ ਭਰੋਸੇ ਸਿੰਘ ਗਾਹਣ ਤੁਰੇ। ਹੁਣ ਦਰਿਆ ਤਾਂ ਅਮਨ ਅਮਾਨ ਲੰਘਿਆ, ਪਰ ਅੱਗੇ 3-4 ਮੀਲ ਬਰੇਤੀ ਜੇਠ ਦੀ ਦੁਪਹਿਰ ਨਾਲ ਭੱਠੀ ਵਾਂਗੂ ਤਪੀ ਹੋਈ ਲੰਘਣੀ ਔਖੀ ਹੋ ਗਈ। ਇਸ ਮੁਸੀਬਤ ਪਰ ਬਿਪਤਾ ਨੇ ਬਹੁਤ ਹੈਰਾਨ ਕੀਤੇ। ਪੈਦਲ ਸਿੰਘ ਕੱਪੜੇ ਪਾੜ-ਪਾੜ ਪੈਰਾਂ ਹੇਠ ਬੰਨ੍ਹਦੇ ਗਏ, ਕਿਉਂਕਿ 4 ਮਹੀਨੇ ਦੀ ਜੰਗ ਵਿੱਚ ਜੋੜੇ ਕੱਪੜੇ ਟੁੱਟ ਫਾਟ ਗਏ ਸੀ। ਬਹੁਤ ਦਿਨਾਂ ਦੇ ਭੁੱਖੇ ਸਿੰਘਾਂ ਨੇ ਦੁਆਬੇ ਦੇ ਪਿੰਡਾਂ ਵਿੱਚੋਂ ਰਸਦ, ਘਾਸ, ਦਾਣਾ ਲੈਕਰ ਮੀਰਕੋਟ ਦੀ ਝਿੜੀ ਵਿੱਚ ਉਤਰ ਕੇ ਕਾਜਾ ਢਾਲਿਆ ਤੇ ਪ੍ਰਸ਼ਾਦੇ ਸਜਾਏ। ਅਜੇ ਸਭ ਨੇ ਛਕੇ ਨਹੀਂ ਸੈ ਕਿ ਵਿਜੈ ਖਾਂ ਦਾ ਭਾਈ ਈਜੇ ਖਾਂ ਦੁਆਬੇ ਦਾ ਹਾਕਮ, ਜੋ ਈਜਾਪੁਰ ਪਿੰਡ ਵਸਾ ਕਰਕੇ ਉੱਥੇ ਹੀ ਰਹਿੰਦਾ ਸੀ, ਅਲਾਉਲਪੁਰ ਆਦਿਕ ਦੇ ਮੁਸਲਮਾਨਾਂ ਨੂੰ ਨਾਲ ਲੈ ਕੇ ਆ ਗਿਆ। ਭਾਵ ਕਿ ਸਿੰਘਾਂ ਨੇ ਇੰਨੀ ਜੰਗ ਲੜੀ, ਅੱਗੇ ਮੁਗਲਾਂ ਨੂੰ ਫਿਰ ਲੋਹੇ ਦੇ ਚਣੇ ਚ ਪਾਏ, ਜਿੱਥੇ ਰਸਦ ਪਾਣੀ ਪ੍ਰਸਾਦਾ ਸਜਾਇਆ ਉੱਥੇ ਵੀ ਮੁਗਲ ਪਿੱਛੇ ਆ ਕੇ ਪੈ ਗਏ। ਇਹ ਸਾਰਾ ਬਿਰਤਾਂਤ ਸੀ ਪਹਿਲੇ ਘੱਲੂਘਾਰੇ, ਭਾਵ ਛੋਟੇ ਘੱਲੂਘਾਰੇ ਦਾ, ਜਿਸ ਵਿੱਚ 7000 ਦੇ ਕਰੀਬ ਸਿੱਖ ਸ਼ਹੀਦ ਹੋਏ, 3000 ਦੇ ਸਿੱਖ ਗ੍ਰਿਫਤਾਰ ਕਰਕੇ ਨਖਾਸ ਚੌਂਕ ਸ਼ਹੀਦ ਕੀਤੇ ਗਏ। ਸਿੱਖਾਂ ਦੇ ਇਸ ਸਬਰ ਸਿਦਕ ਨੂੰ, ਸਿੱਖਾਂ ਦੇ ਇਸ ਸੰਘਰਸ਼ ਨੂੰ ਕਦੇ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਨਾ ਹੀ ਇਤਿਹਾਸ ਕਦੇ ਇਹਨਾਂ ਨੂੰ ਝੁਠਲਾ ਸਕਦਾ ਹੈ। ਇਹ ਰਹਿੰਦੀ ਦੁਨੀਆ ਤੱਕ ਇਹ ਇਤਿਹਾਸ ਸਦਾ ਕਾਇਮ ਰਹੂਗਾ ਕਿ ਸਿੱਖ ਮਾਰਿਆਂ ਕਦੇ ਨਹੀਂ ਮਰੇ, ਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਸਿੱਖਾਂ ਦਾ ਸੰਘਰਸ਼ਾਂ ਦੇ ਨਾਲ ਹਮੇਸ਼ਾ ਵਾਹ ਰਿਹਾ ਤੇ ਰਹੂਗਾ, ਤੇ ਉਹ ਹਮੇਸ਼ਾ ਇਸ ਸੰਘਰਸ਼ ਦੇ ਵਿੱਚੋਂ ਭਾਵੇਂ ਸ਼ਹੀਦੀਆਂ ਹੋ ਜਾਣ, ਪਰ ਉਹ ਸੰਘਰਸ਼ ਦੇ ਵਿੱਚੋਂ ਨਿਕਲ ਕੇ, ਉੱਭਰ ਕੇ ਤੇ ਨਿਖਰ ਕੇ ਹਮੇਸ਼ਾ ਸਾਹਮਣੇ ਆਉਂਦੇ ਨੇ। ਸਾਡੇ ਪੁਰਖਿਆਂ ਦੇ ਇਸ ਸਬਰ, ਸਿਦਕ ਅਤੇ ਜੁਝਾਰੂ ਜਜ਼ਬੇ ਨੂੰ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਅਸੀਂ ਕੁਝ ਜੰਗਾਂ ਦਾ ਵੇਰਵਾ ਅਤੇ ਫਿਰ ਲਖਪਤ ਰਾਏ ਨੂੰ ਕਿਵੇਂ ਸਿੰਘਾਂ ਨੇ ਸਬਕ ਸਿਖਾਇਆ, ਇਸ ਬਾਰੇ ਜ਼ਰੂਰ ਵਿਚਾਰ ਕਰਾਂਗੇ। ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰੋ ਅਤੇ ਕਮੈਂਟ ਦੇ ਵਿੱਚ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਇਸ ਇਤਿਹਾਸ ਤੋਂ ਤੁਹਾਨੂੰ ਕੀ ਪ੍ਰੇਰਣਾ ਮਿਲੀ ਜਾਂ ਕੀ ਸਿੱਖਿਆ ਮਿਲੀ, ਇਸ ਬਾਰੇ ਸਾਨੂੰ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।